Raja Warring ਜੀ ਨੂੰ ਇਹੀ ਚੀਜ਼ ਕਹਿਣਾ ਚਾਹਾਂਗਾ ਕਿ ਆਪਣੇ ਆਪ ਨੂੰ ਕਿਤੇ ਜਾ ਕੇ ਕਿਸੇ ਚੰਗੇ ਡਾਕਟਰ ਕੋਲ ਚੈੱਕ ਕਰਾਉਣ, ਪਤਾ ਲੱਗੇ ਵੀ ਤੁਸੀਂ ਕਿੰਨੇ ਕੁ ਲੈਵਲ ਦੇ ਪਾਗਲ ਹੋ। ਔਰ ਮੈਂ ਕਾਂਗਰਸ ਦੇ Punjab ਜਿਹੜਾ ਯਾਨੀ ਕਿ ਨੈਸ਼ਨਲ ਲੈਵਲ ਦੇ ਇਹਨਾਂ ਦੇ ਇੱਕ ਲੀਡਰ ਨੇ ਮਿਸਟਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਲੋਕੀ ਪੱਪੂ ਦੇ ਨਾਮ ਤੋਂ ਜਾਣਦੇ ਨੇ, ਮੈਂ ਸ਼ਾਇਦ ਕਹਿੰਦਾ ਕਿ ਅੱਜ ਜੇ ਸੈਕਿੰਡ ਪੱਪੂ ਕਿਹਾ ਜਾਵੇ ਤਾਂ ਉਹ Raja Warring ਨੇ ਜਿਹੜੇ ਸੈਕਿੰਡ ਪੱਪੂ ਬਣ ਚੁੱਕੇ ਨੇ। ਔਰ ਮੈਂ ਵੀ ਅਕਾਲ ਤਖਤ ਸਾਹਿਬ ਨੂੰ ਔਰ ਯਾਨੀ ਕਿ ਆਪਣੀ ਸਾਰੀ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਦੇ ਇੱਕ ਦੋ ਸੌ ਪਚਾਨਵੇਂ ਬੀ ਦਾ ਵੀ ਜਿਹੜਾ ਇਹ ਪਰਚਾ ਜੋ ਹੈ ਕਿ ਦਰਜ ਕਰਾਇਆ ਜਾਵੇ ਜੋ ਇਹਦਾ।
Punjab ਕਾਂਗਰਸ ਦੇ ਪ੍ਰਧਾਨ Raja Warring ਵੱਲੋਂ ਪਿਛਲੇ ਕੁਝ ਦਿਨਾਂ 'ਚ ਅਜਿਹੇ ਬਿਆਨ ਦਿੱਤੇ ਗਏ ਜੋ ਸੁਰਖੀਆਂ ਬਟੋਰ ਰਹੇ ਨੇ ਤੇ ਹੁਣ ਉਹਨਾਂ ਦਾ ਤਾਜ਼ਾ ਬਿਆਨ ਆਇਆ ਸਿੱਖਾਂ ਨੂੰ ਲੈ ਕੇ। ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਉਹ ਦੋ ਛੋਟੇ ਬੱਚਿਆਂ ਦੇ ਜੂੜਿਆਂ ਨੂੰ ਟੱਚ ਕਰਕੇ ਮਜ਼ਾਕ ਕਰ ਰਹੇ ਨੇ। ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਵਿਵਾਦ ਉੱਠ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਜਾਣਬੁੱਝ ਕੇ ਇਦਾਂ ਦਾ ਕਰ ਰਿਹਾ ਹੈ। ਇਸ ਨੂੰ ਲੈ ਕੇ ਉਹਨਾਂ ਦੀਆਂ ਭਾਵਨਾਵਾਂ ਆਹਤ ਹੋਈਆਂ। ਮੇਰੇ ਨਾਲ ਮੌਜੂਦ ਹੈ ਰਾਜਾ ਪ੍ਰਵਿੰਦਰ ਸਿੰਘ ਜੀ, ਸਿੱਖ ਜਥੇਬੰਦੀ ਨੂੰ ਨੁਮਾਇੰਦੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਚੱਲ ਰਿਹਾ, Raja Warring ਕਿਉਂ ਇਦਾਂ ਕਰ ਰਿਹਾ।
ਸਰ, ਮੈਨੂੰ ਤਾਂ ਲੱਗਦਾ ਪਹਿਲਾਂ ਕਿ ਸ਼ਾਇਦ ਤਾਂ ਉਹ ਘਬਰਾਹਟ ਦੇ ਵਿੱਚ ਆਪਣਾ ਮਾਨਸਿਕ ਸੰਤੁਲਨ ਜਿਹੜਾ ਹੁੰਦਾ ਵਾ ਉਹ ਖੋ ਚੁੱਕੇ ਹੋਏ ਨੇ। ਦੇਖੋ, ਇੱਕ ਏਡੀ ਵੱਡੀ ਪੋਸਟ ਤੇ ਉਹ ਬੈਠੇ ਹੋਣ, ਚਲੋ ਪਹਿਲੀ ਗੱਲ ਤਾਂ ਕਾਂਗਰਸ ਪਾਰਟੀ Punjab ਦੇ ਹਿੱਤ ਦੀ ਕਦੀ ਗੱਲ ਕਰਦੀ ਹੀ ਨਹੀਂ, ਸਿੱਖਾਂ ਲਈ ਤਾਂ ਵੈਸੇ ਹੀ ਉਹ ਵੈਰੀ ਰਹੀ ਹੈ। ਸਭ ਨੂੰ ਪਤਾ ਕਿ ਉਹਨਾਂ ਨੇ ਕੀ ਕੀਤਾ ਸਾਡੇ ਨਾਲ, ਕਈ ਭੁੱਲਿਆ ਨਹੀਂ ਹੈਗਾ। ਹਰ ਕੀ ਹਰ ਚੁਰਾਸੀ ਵੇਲੇ ਨਾ ਕੋਈ ਭੁੱਲਿਆ ਨਹੀਂ। ਆਹ ਨਵੰਬਰ, ਪਹਿਲੀ ਨਵੰਬਰ ਦੀ ਯਾਦਾਂ ਵੀ ਸਾਡੇ ਨਾਲ ਬੀਤੀ, ਹੁਣ ਵੀ ਸਾਡੇ ਨਾਲ ਜੋ ਬੀਤਿਆ ਵਾ ਅਸੀਂ ਉਹਦੇ ਲੂੰ ਕੰਡੇ ਨੂੰ ਹੋ ਜਾਂਦੇ ਨੇ ਕਿ ਸਾਡੇ ਬਜ਼ੁਰਗਾਂ ਨਾਲ ਕਾਂਗਰਸ ਨੇ ਕਿਸ ਤਰ੍ਹਾਂ ਦੇ ਤਸੀਹੇ ਕੀਤੇ ਹੋਏ ਨੇ। ਦੂਸਰਾ, ਮੈਂ Raja Warring ਜੀ ਨੂੰ ਇਹੀ ਚੀਜ਼ ਕਹਿਣਾ ਚਾਹਾਂਗਾ ਕਿ ਆਪਣੇ ਆਪ ਨੂੰ ਕਿਤੇ ਜਾ ਕੇ ਕਿਸੇ ਚੰਗੇ ਡਾਕਟਰ ਕੋਲ ਚੈੱਕ ਕਰਾਉਣ, ਪਤਾ ਲੱਗੇ ਵੀ ਤੁਸੀਂ ਕਿੰਨੇ ਕੁ ਲੈਵਲ ਦੇ ਪਾਗਲ ਹੋ ਜਾਂ ਇਹ ਪਾਗਲ ਹਰਕਤਾਂ ਤੁਸੀਂ ਸ਼ਾਇਦ ਆਪਣਾ ਮਨ ਸੰਤੁਲਨ ਤੁਹਾਡਾ ਵਾਕਈ ਵਿਗੜ ਚੁੱਕਾ ਵਾ। ਤੇ ਮੈਂ ਇਹੀ ਕਹਿਣਾ ਚਾਹਾਂਗਾ, ਕਾਂਗਰਸ ਨੂੰ ਵੀ ਕਹਿਣਾ ਚਾਹਾਂਗਾ ਕਿ ਜੇ ਇਹੋ ਜਿਹੇ ਸ਼ਖਸ ਤੁਹਾਡੇ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਲਾਂਭੇ ਕੀਤਾ ਜਾਵੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਕਿ ਕਾਂਗਰਸ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਨੂੰ ਪੰਦਰਾਂ ਸਾਲ ਹੀ, ਈਵਨ ਉਹ ਤਾਂ ਕਹਿੰਦੇ ਪੂਰੇ ਭਾਰਤ ਦਾ ਪ੍ਰਧਾਨ ਬਣਾ ਦਿਓ ਤਾਂ ਕਿ ਕਾਂਗਰਸ ਦਾ ਪਤਨ ਹੋ ਸਕੇ। ਕੀ ਕਹਿਣਾ ਚਾਹੁੰਦੇ?
ਕਾਂਗਰਸ ਦਾ ਪਤਨ ਤਾਂ ਆਲਰੇਡੀ ਹੋ ਹੀ ਚੁੱਕਾ ਵਾ। ਕਾਂਗਰਸ ਕਿੰਨੇ ਕੁ ਕਾਬਲ ਆ ਉਹ ਵੀ ਪਤਾ ਵਾ। ਔਰ ਮੈਂ ਤਾਂ ਕਾਂਗਰਸ ਦੇ Punjab ਜਿਹੜਾ ਯਾਨੀ ਕਿ ਨੈਸ਼ਨਲ ਲੈਵਲ ਦੇ ਇਹਨਾਂ ਦੇ ਇੱਕ ਲੀਡਰ ਨੇ ਮਿਸਟਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਲੋਕੀ ਪੱਪੂ ਦੇ ਨਾਮ ਤੋਂ ਜਾਣਦੇ ਨੇ, ਮੈਂ ਸ਼ਾਇਦ ਕਹਿੰਦਾ ਕਿ ਅੱਜ ਜੇ ਸੈਕਿੰਡ ਪੱਪੂ ਕਿਹਾ ਜਾਵੇ ਤਾਂ ਉਹ Raja Warring ਨੇ ਜਿਹੜੇ ਸੈਕਿੰਡ ਪੱਪੂ ਬਣ ਚੁੱਕੇ ਨੇ।
ਅੱਛਾ, ਕੀ ਲੱਗ ਰਿਹਾ ਕਿ Raja Warring ਇੱਦਾਂ ਕਿਉਂ ਕਰ ਰਿਹਾ? ਤੁਹਾਨੂੰ ਲੱਗਦਾ ਕਿ ਮਾਈਲੇਜ ਲੈਣ ਲਈ ਜਾਂ ਆਪਣੇ ਆਪ ਨੂੰ ਜ਼ਿਆਦਾ ਦਿਖਾਉਣ ਲਈ ਮੀਡੀਆ 'ਚ?
ਦੇਖੋ, ਇੱਦਾਂ ਮੀਡੀਆ 'ਚ ਦਿਖਾਣਾ ਨਾ ਤੇ ਆਪਣੇ ਆਪ ਦੇ ਮੂੰਹ ਤੇ ਚਪੇੜਾਂ ਮਾਰ ਕੇ ਦਿਖਾ ਦੇਵੇ, ਆਪਣੀ ਕੋਈ ਉੱਦਾਂ ਵੀਡੀਓ ਵਾਇਰਲ ਕਰ ਦੇਵੇ। ਸਾਡੇ ਸਿੱਖੀ ਕਕਾਰਾਂ ਦੇ ਨਾਲ ਜਾਂ ਸਾਡੇ ਸਿੱਖੀ ਕੇਸਾਂ ਦੇ ਨਾਲ ਕਿਉਂ ਮਜ਼ਾਕ, ਕਿਉਂ ਛੇੜਛਾੜ? ਇਸ ਤਰੀਕੇ ਦੀ ਇਜਾਜ਼ਤ ਤੁਹਾਨੂੰ ਕੌਣ ਦਿੰਦਾ? ਸਮਾਜ ਦੇ ਵਿੱਚ ਇਸ ਤਰੀਕੇ ਦੀ ਕੋਈ ਇਜਾਜ਼ਤ ਨਹੀਂ ਤੁਹਾਨੂੰ ਹੈਗੀ।
ਅੱਛਾ, ਜਿਸ ਤਰ੍ਹਾਂ ਉਹਨਾਂ ਨੇ ਛੋਟੇ ਬੱਚਿਆਂ ਦੇ ਜੂੜੇ ਤੇ ਹੱਥ ਲਾਇਆ, ਇਹ ਇੱਕ ਭਾਵਨਾਵਾਂ ਆਹਤ ਵਾਲਾ ਮਾਮਲਾ, ਇਸ ਨੂੰ ਲੈ ਕੇ ਕੋਈ ਸ਼ਿਕਾਇਤ ਕੀਤੀ ਜਾਏਗੀ ਜਾਂ ਕੁਝ ਇਸ ਤਰ੍ਹਾਂ ਦਾ ਹੈ?
ਦੇਖੋ, ਹਜੇ ਇੱਕ ਉਹਨਾਂ ਦੇ ਮਾਮਲਾ ਨਵਾਂ ਨਵਾਂ ਜਿਹੜਾ ਉਹਨਾਂ ਨੇ ਆਪਣੇ ਸਾਡੇ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਬੂਟਾ ਸਿੰਘ ਜੀ, ਉਹਨਾਂ ਦੇ ਉੱਤੇ ਨਸਲੀ ਭੇਦਭਾਵ ਦੀ ਇੱਕ ਟਿੱਪਣੀ ਕੀਤੀ ਹੈ। ਔਰ ਮੈਂ ਵੀ ਅਕਾਲ ਤਖਤ ਸਾਹਿਬ ਨੂੰ ਔਰ ਯਾਰ ਕਿ ਆਪਣੀ ਸਾਰੀ ਹੋਰ ਵੀ ਸਿੱਖ ਜਥੇਬੰਦੀਆਂ ਤੋਂ ਅਪੀਲ ਕਰਾਂਗੇ ਕਿ ਇਹਨਾਂ ਦੇ ਇੱਕ ਦੋ ਸੌ ਪਚਾਨਵੇਂ ਬੀ ਦਾ ਵੀ ਜਿਹੜਾ ਇਹ ਪਰਚਾ ਜੋ ਹੈ ਕਿ ਦਰਜ ਕਰਾਇਆ ਜਾਵੇ, ਜੋ ਇਹਨਾਂ ਨੇ ਸਾਡੇ ਕੇਸਾਂ ਦੀ ਵੀ ਇੱਕ ਤਰੀਕੇ ਨਾਲ ਬੱਚਿਆਂ ਨਾਲ ਮਜ਼ਾਕ ਕੀਤਾ। ਇਹ ਟੂ ਟੂ ਕੀ ਕਰਨਾ, ਇਹ ਟੂ ਟੂ ਕਰਨ ਦੀ ਬਜਾਏ ਆਪਣੇ ਮੂੰਹ ਤੇ ਥੱਪੜ ਮਾਰ ਦੇਣ ਕਿ ਮੈਂ ਪਾਗਲ ਹੋ ਚੁੱਕਾ ਵਾਂ, ਮੇਰਾ ਮਾਨਸਿਕ ਸੰਤੁਲਨ ਜਿਹੜਾ ਉਹ ਵਿਗੜ ਚੁੱਕਾ ਵਾ।
ਜਿਵੇਂ ਕਿ ਉਹਨਾਂ ਨੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਵਿਵਾਦ ਦੀ ਟਿੱਪਣੀ ਕੀਤੀ ਸੀ, ਉਸ ਨੂੰ ਜੇ ਆਪਾਂ ਗੁਰੂ ਧਰਮ ਸਿੱਖ ਧਰਮ ਨਾਲ ਲਾ ਲਾ ਕੇ ਜੋੜਿਆ ਜਾਵੇ ਤਾਂ ਉੱਥੇ ਮਜ਼ਹਬ ਨੂੰ, ਕਿਸੇ ਜਾਤ ਪਾਤ ਨੂੰ ਕੋਈ ਜਗ੍ਹਾ ਨਹੀਂ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਵੀ ਇਹੀ ਹੈ, ਸਿੱਖੀ 'ਚ ਵੀ ਇਹੀ ਹੈ।
ਇੱਦਾਂ ਜੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਲਸਫਾ ਵਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਲਸਫਾ ਵਾ, ਉਹ ਸਾਰੇ ਧਰਮਾਂ ਲਈ ਸਾਂਝਾ ਵਾ। ਗੁਰੂ ਰਾਮਦਾਸ ਮਹਾਰਾਜ ਜਿਹੜੇ ਚਾਰ ਦੀਵਾਰ ਬਣਾਏ ਨੇ, ਗੁਰੂ ਆਪਣਾ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਉਹ ਚਾਰ ਦੀਵਾਰ ਸਾਰੇ ਧਰਮਾਂ ਦੇ ਸਾਂਝਾ ਵਾ। ਕਹਿੰਦੇ ਨੇ ਖੱਤਰੀ ਬਾਹਮਣ ਵੇਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਵਾਲਾ ਹਿਸਾਬ ਹੈ ਕਿ ਜਿਹੜਾ ਉੱਥੇ ਉਪਦੇਸ਼ ਹੈ ਸਭ ਨੂੰ ਸਾਂਝਾ ਵਾ। ਇੱਥੇ ਭਾਵੇਂ ਭਗਤ ਕਬੀਰ ਜੀ ਨੇ, ਗੁਰੂ ਰਵਿਦਾਸ ਜੀ ਨੇ, ਸਭ ਨੂੰ ਉੱਥੇ ਕੀ ਹੈ, ਸਭ ਨੂੰ ਮਾਨਤਾ ਦਿੱਤੀ ਗਈ ਹੈ ਔਰ ਸਾਰੇ ਧਰਮਾਂ ਦਾ ਸਾਂਝਾ ਯਾਨੀ ਕਿ ਇੱਕ ਦੀਵਾਰ ਹੈ। ਮੈਂ ਤਾਂ ਇਹੀ ਗੱਲ ਕਹਾਂਗਾ ਕਿ ਕਿਸੇ ਦੀ ਵੀ ਉੱਤੇ ਜਾਤ ਪਾਤ ਦਾ ਜਿਹੜਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਵਿੱਚ ਅੰਮ੍ਰਿਤ ਛਕਾਇਆ ਸੀ, ਉਹਨਾਂ ਨੇ ਜਾਤ ਪਾਤ ਨੂੰ ਤਾਂ ਖਤਮ ਕਰ ਹੀ ਦਿੱਤਾ ਸੀ। ਮੈਂ ਔਰ ਹਰ ਸਿੱਖ ਨੂੰ ਵੀ ਅਪੀਲ ਕਰਦਾ ਵਾਂ ਕਿ ਆਪਣੇ ਨਾਮ ਦੇ ਪਿੱਛੇ ਇਕੱਲੀ ਸਿੰਘ ਲਾਇਆ ਕਰਨ, ਜਾਤ ਨਾ ਲਾਇਆ ਕਰਨ ਕਦੀ ਵੀ।
ਅੱਛਾ, ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ ਕਿ ਕਿਹਾ ਜਾ ਰਿਹਾ ਕਿ Raja Warring ਨੇ ਜਿਹੜੀ ਪਗੜੀ ਸਜਾਈ ਹੈ ਉਹ ਉਹਦਾ ਕੋਈ ਮਤਲਬ ਨਹੀਂ ਮੰਨਦਾ, ਜੇ ਅਜਿਹੇ ਮਜ਼ਾਕ ਕਰਨੇ, ਜੇ ਅਜਿਹੀਆਂ ਕੁਝ ਹਰਕਤਾਂ ਕਰਨੀਆਂ।
ਸਰ ਇੱਦਾਂ ਵਾ, ਪਗੜੀ ਤਾਂ ਹੁਣ ਕੋਈ ਵੀ ਸਜਾ ਕੇ ਇੱਦਾਂ ਨਾ ਕਿ ਪਗੜੀ ਕੋਈ ਵੀ ਸਜਾ ਲੈਂਦਾ ਵਾ, ਪਗੜੀ ਦਾ ਇੱਕ ਮਹੱਤਵ, ਪਗੜੀ ਦੀ ਮਹੱਤਵਾ ਨੂੰ ਜਿਹੜਾ ਸਮਝਣਾ ਉਹ ਬਹੁਤ ਵੱਡੀ ਗੱਲ ਹੈ। ਠੀਕ ਹੈ, ਅਸੀਂ ਕੇਸ ਥੱਲੋਂ ਮੁਨਾਏ ਹੋਏ ਨੇ, ਉੱਤੇ ਪੱਗ ਬੰਨ੍ਹ ਕੇ ਆ ਗਏ ਟੋਰੀ ਫਾਈ, ਇਹਦੇ ਨਾਲ ਤੁਸੀਂ ਸਿੱਖ ਨਹੀਂ ਗਿਣੇ ਜਾਂਦੇ। ਸਿੱਖੀ ਦਾ ਫਲਸਫਾ ਹੀ ਬਹੁਤ ਅਨੋਖਾ ਵਾ। ਸਿੱਖੀ ਦੇ ਪੈਰ ਪੈਰ ਤੇ ਤੁਹਾਨੂੰ ਜਿਹੜਾ ਕਿ ਸਿੱਖਣ ਦੀ ਲੋੜ ਹੈ। ਸਿੱਖ ਤੋਂ ਬਾਅਦ ਤੁਹਾਨੂੰ ਸਿੰਘ ਸੱਜਣਾ ਪੈਂਦਾ ਵਾ, ਅੰਮ੍ਰਿਤਧਾਰੀ ਹੋਣਾ ਪੈਂਦਾ। ਸਿੱਖ ਦੇ ਘਰ ਤੁਸੀਂ ਜਨਮ ਜ਼ਰੂਰ ਲੈ ਲਿਆ ਵਾ, ਬਟ ਸਿੱਖੀ ਤੁਹਾਡੇ ਅੰਦਰ ਤਦ ਹੀ ਆਣੀ ਹੈ ਜਦ ਤੁਸੀਂ ਉਹਨੂੰ ਅੰਮ੍ਰਿਤ ਛਕਦ ਖੱਡੇ ਬਾਟੇ ਦੀ ਜਿਹੜੀ ਪੋਲ ਉਹ ਛਕੋਗੇ।
ਅੱਛਾ, ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਪਗੜੀ ਬੰਨ੍ਹ ਕੇ ਇਹ ਮਾਈਲੇਜ ਲੈਣ ਦੀ ਕੋਸ਼ਿਸ਼ ਕਰਦੇ, ਪੰਜਾਬੀਆਂ ਨੂੰ, ਸਿੱਖਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ।
ਦੇਖੋ ਜੀ, ਸਿੱਖਾਂ ਨੂੰ ਇਹਨਾਂ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ, ਠੀਕ ਹੈ ਨਾ। ਸਿੱਖਾਂ ਨੂੰ ਆਪਣੀ ਸੋਚ ਮੁਤਾਬਕ ਦੇਖਣਾ ਚਾਹੀਦਾ ਵਾ ਕਿ ਕਿਹੜੀ ਸਰਕਾਰ ਆਪਣੇ Punjab ਦੇ ਹਿੱਤਾਂ ਲਈ ਹੈ, ਕਿਹੜੀ ਸਰਕਾਰ ਨੇ ਕੰਮ ਕੀਤੇ ਨੇ, ਉਹਦੇ ਮਗਰ ਲੱਗਣ। ਪੱਗ ਬੰਨ੍ਹ ਕੇ ਕੋਈ ਵੀ ਆ ਜਾਏ, ਪੱਗ ਬੰਨ੍ਹ ਕੇ ਤਾਂ ਅੱਜ ਦੀ ਸਰਦਾਰ ਭਗਵੰਤ ਸਿੰਘ ਵੀ ਘੁੰਮਣ ਦਿਆ, ਸਿੰਘ ਨਹੀਂ ਲਾਉਂਦਾ, ਉਹ ਭਗਵੰਤ ਮਾਨ ਕਹਾਉਂਦਾ ਆਪਣੇ ਆਪ ਨੂੰ, ਠੀਕ ਹੈ ਨਾ। ਮੇਰੇ ਮੂੰਹੋਂ ਸਿੰਘ ਜ਼ਰੂਰ ਨਿਕਲ ਗਿਆ, ਬਟ ਉਹ ਸਿੰਘ ਨਹੀਂ ਹੈ। ਸਿੰਘ ਮੈਂ ਤੁਹਾਨੂੰ ਕਹਿ ਰਿਹਾ ਕਿ ਸਿੰਘ ਬਣਨਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਿਲੱਖਣ ਚੀਜ਼ ਹੈ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ Raja Warring ਦੇ ਬਿਆਨ ਤੋਂ ਬਾਅਦ ਕਾਫੀ ਵਿਵਾਦ ਵੀ ਉੱਠ ਗਿਆ ਤੇ ਲੋਕਾਂ ਦੇ ਵਿੱਚ ਗੁੱਸਾ ਵੀ ਹੈ ਕਿ ਉਸ ਦੇ ਖਿਲਾਫ ਜ਼ਰੂਰ ਕਾਰਵਾਈ ਹੋਣੀ ਚਾਹੀਦੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice_of_punjab, jalandhar.